ਅੱਜ ਤੜਕਸਾਰ ਸਮਰਾਲਾ ਦੇ ਵਿੱਚ ਪੁਲਿਸ ਨੂੰ ਉਦੋਂ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਜਦੋਂ ਉਹ ਦੋ ਦੋਸ਼ੀਆਂ ਨੂੰ ਪਿੰਡ ਬੌਂਦਲੀ ਦੇ ਨਜ਼ਦੀਕ ਇੱਕ ਬੰਦ ਪਏ ਭੱਠੇ ਤੇ ਜਿਹੜੀ ਲੁੱਟ ਖੋਹ ਦੇ ਮਾਮਲੇ ਦੇ ਵਿੱਚ ਵਰਤੀ ਰਿਵਾਲਵਰ ਰਿਕਵਰ ਕਰਨ ਦੇ ਲਈ ਗਏ ਸੀ, ਤਾਂ ਉੱਥੋਂ ਜਦੋਂ ਰਿਵਾਲਵਰ ਰਿਕਵਰ ਹੁੰਦੀ ਆ ਤਾਂ ਉਸ ਤੋਂ ਬਾਅਦ ਉਹਨਾਂ ਦੋਸ਼ੀਆਂ ਦੇ ਵੱਲੋਂ ਜਿਹੜਾ ਉਹ ਵੈਪਨ ਸੀ ਉਹ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਸੇ ਜਿਹੜੀ ਹੱਥੋਂ ਪਾਈ ਦੇ ਵਿੱਚ ਜਿਹੜਾ ਮੁਲਜ਼ਮ ਸੀਗਾ ਉਸਦੇ ਪੈਰ ਤੇ ਗੋਲੀ ਲੱਗ ਜਾਂਦੀ ਆ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਸਮਰਾਲਾ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਦੱਸ ਦਈਏ ਕਿ ਸਾਰਾ ਮਾਮਲਾ ਲੁੱਟ ਖੋਹ ਦੇ ਨਾਲ ਜੁੜਿਆ ਹੋਇਆ ਸੀ। ਬੀਤੇ ਦਿਨ ਸਮਰਾਲਾ ਪੁਲਿਸ ਦੇ ਵੱਲੋਂ ਦੋ ਜਿਹੜੇ ਲੁਟੇਰੇ ਨੇ ਉਹਨਾਂ ਨੂੰ ਕਾਬੂ ਕੀਤਾ ਗਿਆ ਸੀ। ਲੁੱਟ ਖੋਹ ਦਾ ਮਾਮਲਾ ਸੀ, ਜਦੋਂ ਉਸ ਦੇ ਵਿੱਚ ਵਰਤੇ ਵੈਪਨ ਦੀ ਜਿਹੜੀ ਬਰਾਮਦਗੀ ਕਰਨ ਪਿੰਡ ਬੌਂਦਲੀ ਦੇ ਨਜ਼ਦੀਕ ਬੰਦ ਪਏ ਭੱਠੇ ਤੇ ਦੋਨਾਂ ਮੁਲਜ਼ਮਾਂ ਨੂੰ ਲੈ ਕੇ ਪਹੁੰਚਦੀ ਆ ਤਾਂ ਉੱਥੋਂ ਜਿਹੜੀ ਹੈ ਉਹ ਰਿਵਾਲਵਰ ਦੀ ਬਰਾਮਦਗੀ ਹੁੰਦੀ ਹੈ। ਉਸ ਤੋਂ ਬਾਅਦ ਜਿਹੜੇ ਉਹਨਾਂ ਦੋਸ਼ੀਆਂ ਦੇ ਵੱਲੋਂ ਜਿਹੜੀ ਪੁਲਿਸ ਦੇ ਹੱਥੋਂ ਉਹ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਜਿਸ ਹੱਥੋਂ ਪਾਈ ਦੇ ਵਿੱਚ ਜਿਹੜੀ ਆ ਉਹ ਗੋਲੀ ਚੱਲਦੀ ਆ ਤੇ ਗੋਲੀ ਸਿੱਧੀ ਜਿਹੜੀ ਉਸ ਮੁਲਜ਼ਮ ਦੇ ਪੈਰ ਦੇ ਵਿੱਚ ਲੱਗਦੀ ਹੈ। ਦੱਸਦੀ ਹੈ ਕਿ ਅੱਜ ਤੜਕਸਾਰ 3 ਵਜੇ ਇਹ ਸਮਰਾਲਾ ਬਾਈਪਾਸ ਪਿੰਡ ਬੌਂਦਲੀ ਦੇ ਬੰਦ ਪਏ ਭੱਠੇ ਦੇ ਕੋਲ ਸਮਰਾਲਾ ਪੁਲਿਸ ਦੇ ਵੱਲੋਂ ਇੱਕ ਲੁੱਟ-ਖੋਹ ਮਾਮਲੇ ਦੇ ਵਿੱਚ ਦੋ ਦੋਸ਼ੀਆਂ ਨੂੰ ਘਟਨਾ ਵਿੱਚ ਵਰਤੇ ਰਿਵਾਲਵਰ ਦੀ ਬਰਾਮਦਗੀ ਕਰਾਉਣ ਦੇ ਸਮੇਂ ਦੋਸ਼ੀਆਂ ਦੀ ਸਮਰਾਲਾ ਪੁਲਿਸ ਦੇ SHO ਦੇ ਨਾਲ ਹੋਈ ਝੜਪ। ਇਸ ਦੌਰਾਨ ਦੋਸ਼ੀਆਂ ਦੇ ਵੱਲੋਂ ਬਰਾਮਦਗੀ ਕਰਵਾਈ ਗਈ ਰਿਵਾਲਵਰ ਪੁਲਿਸ ਦੇ SHO ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਦੋਸ਼ੀ ਸਤਨਾਮ ਸਿੰਘ ਦੇ ਪੈਰ ਤੇ ਗੋਲੀ ਲੱਗੀ। ਦੋਨੋਂ ਦੋਸ਼ੀ ਕਾਬੂ ਕੀਤੇ ਗਏ ਨੇ। ਝੜਪ ਦੌਰਾਨ ਸਮਰਾਲਾ ਪੁਲਿਸ ਦੇ SHO ਦੇ ਵੀ ਸੱਟਾਂ ਲੱਗੀਆਂ ਨੇ। ਦੋਸ਼ੀ ਜਿਹੜੇ ਨੇ ਉਹ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਸਮਰਾਲਾ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਵਾਪਰੀ ਘਟਨਾ ਦਾ ਪਤਾ ਚੱਲਦੇ ਹੀ ਪੁਲਿਸ ਜ਼ਿਲ੍ਹਾ ਖੰਨਾ ਦੇ ਸੀਨੀਅਰ ਪੁਲਿਸ ਅਧਿਕਾਰੀ ਸਮੇਤ ਪੁਲਿਸ ਟੀਮ ਮੌਕੇ ਤੇ ਪਹੁੰਚੀ ਹੈ। ਇਸ ਸੰਬੰਧੀ ਸੀਨੀਅਰ ਪੁਲਿਸ ਅਧਿਕਾਰੀ ਪਵਨਜੀਤ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਬੀਤੇ ਕੁਝ ਦਿਨ ਪਹਿਲਾਂ ਸਮਰਾਲਾ ਦੇ ਪਿੰਡ ਦਿਆਲਪੁਰਾ ਕੋਲ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਲੁਟੇਰਿਆਂ ਨੇ ਤਿੰਨ ਪ੍ਰਵਾਸੀ ਮਜ਼ਦੂਰਾਂ ਉੱਪਰ ਗੋਲੀਆਂ ਚਲਾ ਦਿੱਤੀਆਂ ਸੀ। ਮੋਟਰਸਾਈਕਲ ਖੋਹ ਫਰਾਰ ਹੋਏ ਸਨ ਅਤੇ ਇੱਕ ਪ੍ਰਵਾਸੀ ਮਜ਼ਦੂਰ ਦੇ ਦੋ ਗੋਲੀਆਂ ਵੱਖੀ 'ਚ ਲੱਗੀਆਂ ਸਨ, ਜੋ ਚੰਡੀਗੜ੍ਹ ਦੇ ਵਿੱਚ ਜਿਹੜਾ ਉਹਨਾਂ ਨੂੰ ਰੈਫਰ ਕੀਤਾ ਗਿਆ, ਉੱਥੇ ਉਹ ਇਲਾਜ ਦੇ ਦੌਰਾਨ ਨੇ। ਤਾਂ ਇਸ ਸੰਬੰਧੀ ਸਮਰਾਲਾ ਪੁਲਿਸ ਨੇ ਜ਼ਿਲ੍ਹਾ ਖੰਨੇ ਦੇ SSP ਵੱਲੋਂ ਦੋਸ਼ੀਆਂ ਨੂੰ ਫੜਨ ਲਈ ਵੱਖਰੀ ਵੱਖਰੀਆਂ ਕੁਝ ਟੀਮਾਂ ਬਣਾਈਆਂ ਗਈਆਂ ਸੀ, ਜਿਨ੍ਹਾਂ ਵੱਲੋਂ ਗੰਭੀਰਤਾ ਨਾਲ ਪੁੱਛਗਿੱਛ ਚੱਲ ਰਹੀ ਸੀ। ਇਸ ਸਬੰਧ ਦੇ ਵਿੱਚ ਪੁਲਿਸ ਦੇ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਦੀ ਉਮਰ 19 ਤੋਂ 20 ਸਾਲ ਅਤੇ ਇੱਕ ਦੋਸ਼ੀ ਸੁਹਾਣਾ ਦੇ ਛੱਪੜੀ ਦੇ ਵਿੱਚ ਰਹਿਣ ਵਾਲਾ ਏ, ਇੱਕ ਅੰਮ੍ਰਿਤਸਰ ਦੇ ਕੋਲ ਦਾ ਵਾਸੀ ਹੈ। ਅੱਜ ਸਵੇਰੇ ਤੜਕਸਾਰ 3 ਵਜੇ ਪੁਲਿਸ ਦੇ ਵੱਲੋਂ ਦੋਸ਼ੀਆਂ ਤੋਂ ਕੀਤੀ ਗਈ ਪੁੱਛਗਿੱਛ ਦੌਰਾਨ ਸਮਰਾਲਾ ਪੁਲਿਸ ਦੇ SHO ਪਵਿੱਤਰ ਸਿੰਘ ਜਦੋਂ ਦੋਸ਼ੀਆਂ ਨੂੰ ਰਿਵਾਲਵਰ ਦੀ ਘਟਨਾ ਵਿੱਚ ਵਰਤੇ ਰਿਵਾਲਵਰ ਦੀ ਜਿਹੜੀ ਬਰਾਮਦਗੀ ਕਰਾਉਣ ਲਈ ਗਏ ਤਾਂ ਛੁਪਾਏ ਰਿਵਾਲਵਰ ਦਾ ਸਥਾਨ ਸਮਰਾਲਾ ਬਾਈਪਾਸ ਦੇ ਪਿੰਡ ਬੌਂਦਲੀ ਦੇ ਕੋਲ ਬੰਦ ਪਏ ਭੱਠੇ ਦੇ ਕੋਲ ਪਹੁੰਚੇ, ਤਾਂ ਉਸ ਤੋਂ ਬਾਅਦ ਜਦੋਂ ਦੋਸ਼ੀਆਂ ਵੱਲੋਂ ਰਿਵਾਲਵਰ ਦੀ ਬਰਾਮਦਗੀ ਕਰਾਉਣ ਤੋਂ ਬਾਅਦ ਦੋਸ਼ੀਆਂ ਨੇ ਬੜੀ ਚਲਾਕੀ ਦੇ ਨਾਲ ਆਪਣੀ ਰਿਵਾਲਵਰ ਸਮਰਾਲਾ ਪੁਲਿਸ ਦੇ SHO ਕੋਲੋਂ ਖੋਹਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਗੋਲੀ ਦੋਸ਼ੀ ਸਤਨਾਮ ਸਿੰਘ ਦੇ ਪੈਰ ਤੇ ਲੱਗਦੀ ਹੈ। ਇਹ ਸੂਚਨਾ ਬਾਰੇ ਜਦੋਂ ਇਸ ਘਟਨਾ ਬਾਰੇ ਪੁਲਿਸ ਜ਼ਿਲ੍ਹਾ ਖੰਨਾ ਨੂੰ ਪਤਾ ਲੱਗਦਾ, ਪੁਲਿਸ ਜ਼ਿਲ੍ਹਾ ਖੰਨਾ ਦੇ ਸੀਨੀਅਰ ਅਧਿਕਾਰੀ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੇ ਅਤੇ ਜਾਂਚ ਦੇ ਵਿੱਚ ਜੁਟ ਗਏ ਨੇ। ਪੁਲਿਸ ਨੇ ਇਹ ਵੀ ਦੱਸਿਆ ਕਿ ਜਿਸ ਸਮੇਂ ਦੋਸ਼ੀ ਨੇ ਘਟਨਾ ਨੂੰ ਅੰਜਾਮ ਦਿੱਤਾ, ਉਸ ਸਮੇਂ ਇਹ ਸੁੱਖੇ ਦੇ ਨਸ਼ੇ ਵਿੱਚ ਸੀ, ਨਿਹੰਗ ਦੇ ਬਾਣੇ ਵਿੱਚ ਰਹਿ ਕੇ ਇਹ ਘਟਨਾ ਨੂੰ ਅੰਜਾਮ ਦਿੰਦੇ ਸੀ। ਅਤੇ ਪੁਲਿਸ ਨੇ ਇਹ ਵੀ ਦੱਸਿਆ ਕਿ ਦੋਨੋਂ ਦੋਸ਼ੀਆਂ ਦੀ ਉਮਰ 19 ਤੋਂ 20 ਸਾਲ ਦੱਸੀ ਜਾ ਰਹੀ ਹੈ ਤੇ ਨਾਲ ਗੰਭੀਰਤਾ ਨਾਲ ਜਿਹੜੀ ਹੈ ਉਹ ਜਾਂਚ ਚੱਲ ਰਹੀ ਹੈ। ਤਾਂ ਇਹ ਪੂਰੀ ਘਟਨਾ ਜਿਹੜੀ ਹੈ ਉਹ ਸਮਰਾਲਾ ਬਾਈਪਾਸ ਦੇ ਨੇੜੇ ਪਿੰਡ ਬੌਂਦਲੀ ਦੀ ਆ, ਜਿੱਥੇ ਬੰਦ ਪਏ ਭੱਠੇ ਤੋਂ ਦੋ ਦੋਸ਼ੀਆਂ ਦੇ ਵੱਲੋਂ ਇੱਕ ਰਿਵਾਲਵਰ ਰਿਕਵਰ ਕਰਵਾਉਣ ਦੇ ਲਈ ਗਏ ਸੀ। ਤਾਂ ਉੱਥੇ ਜਾ ਕੇ ਜਦੋਂ ਰਿਵਾਲਵਰ ਰਿਕਵਰ ਕਰਵਾਈ ਜਾਂਦੀ ਆ, ਤਾਂ ਉਸ ਤੋਂ ਬਾਅਦ ਜਿਹੜੇ ਮੌਕੇ ਦੇ SHO ਸੀਗੇ ਪਵਿੱਤਰ ਸਿੰਘ, ਉਹਨਾਂ ਦੇ ਨਾਲ ਹੱਥੋਂ ਪਾਈ ਹੁੰਦੀ ਆ, ਜਿਸ ਤੋਂ ਬਾਅਦ ਜਿਹੜੀ ਆ ਦੋਸ਼ੀ ਇਹ ਜਿਹੜੇ ਨੇ ਉਸ ਦੇ ਪੈਰ ਦੇ ਵਿੱਚ ਜਿਹੜੀ ਗੋਲੀ ਲੱਗਦੀ ਆ ਤੇ ਨਾਲ ਜਿਹੜੇ SHO ਨੇ ਉਹ ਵੀ ਜ਼ਖਮੀ ਹੁੰਦੇ ਨੇ। ਤਾਂ ਹੁਣ ਜਿਹੜਾ ਜ਼ਖਮੀਆਂ ਦਾ ਇਲਾਜ ਆ ਉਹ ਸਿਵਲ ਹਸਪਤਾਲ ਸਮਰਾਲਾ ਦੇ ਵਿੱਚ ਚੱਲ ਰਿਹਾ ਹੈ। ਹੋਰ ਕੀ ਕੁਝ ਕਿਹਾ ਸੀਨੀਅਰ ਅਧਿਕਾਰੀਆਂ ਨੇ, ਆਓ ਜਾਣਦੇ ਹਾਂ।
ਇੱਕ ਐਨਕਾਊਂਟਰ ਹੋਇਆ, ਕੀ ਮਾਮਲਾ ਹੋਇਆ?
ਹਾਂ, ਇਹ ਐਨਕਾਊਂਟਰ ਤਾਂ ਇਹਨੂੰ ਕਹਿ ਵੀ ਨਹੀਂ ਸਕਦੇ, ਇਹ ਤਾਂ ਉਹਦੀ ਹੋਈ ਜ਼ਿਆਦਤੀ ਸੀ। ਇੱਕ 74 ਨੰਬਰ ਮੁਕੱਦਮਾ ਹੈ, ਤੁਹਾਨੂੰ ਯਾਦ ਹੋਊਗਾ ਕਿ ਇੱਥੇ ਤਿੰਨ ਪ੍ਰਵਾਸੀ ਵਿੱਚ ਆ ਰਹੇ ਸੀ, ਉਹਨਾਂ ਕੋਲੋਂ ਮੋਟਰਸਾਈਕਲ ਖੋਹ ਲਿਆ ਸੀ ਦੋ ਗੋਲੀਆਂ ਮਾਰ ਕੇ ਉਹਦੇ, ਜਿਹਦੇ ਤੇ ਅਸੀਂ 74 ਮੁਕੱਦਮਾ ਵਗੈਰਾ ਦਰਜ ਕਰਕੇ ਉਹ ਬੰਦੇ ਨੂੰ ਇਮੀਡੀਏਟ ਉਹਦਾ ਟ੍ਰੀਟਮੈਂਟ ਵਾਸਤੇ ਉਹ ਪੀਜੀਆਈ ਚੱਲ ਰਿਹਾ ਹੈਗਾ। ਉਹਦੀ ਟਰੇਸ ਕਰਨ ਵਾਸਤੇ ਮਾਨਯੋਗ SSP ma'am doctor Jyoti Yadav IPS, ਉਹਨਾਂ ਦੀਆਂ ਹਦਾਇਤਾਂ ਤੇ ਸਾਡੀਆਂ ਉਹਨੂੰ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਡਿਫਰੈਂਟ ਪਾਰਟੀ ਤਿਆਰ ਕੀਤੀਆਂ, ਜਿਹਦੇ ਵਿੱਚ ਡੀਐਸਪੀ ਸਮਰਾਲਾ ਤਾਂ ਹੈ ਹੀ ਹੈ ਨੇ, ਉਹਨਾਂ ਦੇ SHO ਸਹਿਬਾਨ ਦੋਨੇ ਮਾਛੀਵਾੜਾ and Samrala, specially DSP D and ਸਾਡੇ ਇੰਸਪੈਕਟਰ ਸੀਆਈਏ ਤੇ ਸਾਡੇ ਹੋਰ ਵੀ ਕੁਝ ਟੀਮਾਂ ਸੀਗੀਆਂ, ਜਿਹਦੇ ਵਿੱਚ ਟੈਕਨੀਕਲੀ ਤੇ ਕੁਝ ਸਾਡੇ ਸੀਕ੍ਰੇਟ ਟੀਮ ਤਿਆਰ ਕੀਤੀਆਂ ਸੀ ਮਾਨਯੋਗ ਐਸਐਸਪੀ ਨੇ। ਉਹਦੇ 'ਚ ਅੱਜ ਕੰਟੀਨਿਊ ਪੰਜਵਾਂ ਦਿਨ ਹੋਏਗਾ। ਕੰਟੀਨਿਊ 5 ਦਿਨ ਤੋਂ ਅਸੀਂ ਉਸ ਬੇਸ ਤੇ ਜੋ ਸਾਨੂੰ ਪ੍ਰੂਫ ਮਿਲ ਰਹੇ ਸੀ, ਇਹਨਾਂ ਦਾ ਪਿੱਛਾ ਕਰ ਰਹੇ ਸੀ। ਪਿੱਛਾ ਕਰਦੇ ਕਰਦੇ ਤੇ ਰਾਤ ਜਾ ਕੇ ਸਾਨੂੰ ਇਹ ਮਤਲਬ ਕਾਮਯਾਬੀ ਮਿਲੀ, ਜਿਹਦੇ ਵਿੱਚ ਅਸੀਂ ਇਹ ਦੋ ਬੰਦੇ ਜਿਹੜੇ ਆ ਅਰੈਸਟ ਕਰ ਲਏ। ਦੋ ਬੰਦਿਆਂ ਦੇ ਵਿੱਚੋਂ ਇਹਨਾਂ ਤੋਂ ਬੜੀ ਮਜ਼ੀਦ ਪੁੱਛਗਿੱਛ ਹੋਈ ਹੈ। ਮਜ਼ੀਦ ਪੁੱਛਗਿੱਛ ਦੇ ਦੌਰਾਨ ਇਹਦੇ 'ਚ ਅਸਲਾ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ, ਜਿਹਦੇ ਨਾਲ ਉਹਨਾਂ ਦੇ ਗੋਲੀ ਮਾਰੀ ਸੀ। ਜਦੋਂ ਉਹਦੀ ਰਿਕਵਰੀ ਵਾਸਤੇ ਅੱਜ ਤੜਕੇ 3 ਵਜੇ ਦੇ ਕਰੀਬ ਇੰਨਾ ਕੁ ਕਰੀਬ ਅਪਰੋਕਸੀਮੇਟ ਟਾਈਮ ਹੋਏਗਾ। ਜਦੋਂ ਇਹਨੂੰ ਰਿਕਵਰੀ ਵਾਸਤੇ ਲੈ ਕੇ ਆਏ ਤੇ ਇਹ ਜਿਹੜਾ ਪੁਲ ਹੈਗਾ, ਇਹ ਜਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਹੁਣ ਖੜੇ ਹੋ, ਤੁਸੀਂ ਮੌਕਾ ਵੀ ਦੇਖਿਆ ਹੈ, ਇੱਥੇ SHO Samrala ਜਿਹਨੇ ਕਿ ਉਹਦੇ ਫਰਦ ਇਨਸਾਫ ਉਹਨੇ ਜੋ ਉਹਨੇ ਕੀਤਾ ਸੀਗਾ ਕਿ ਮੈਂ ਕਿੱਥੇ ਉਹਨੂੰ ਛੁਪਾ ਕੇ ਰੱਖਿਆ ਹੋਇਆ, ਉਹਦੀ ਬਰਾਮਦਗੀ ਕਰਾਉਣ ਵਾਸਤੇ ਆਏ ਤੇ ਉਹਨੇ ਉਹਦੇ ਨਾਲ ਸਕਫਲ ਕਰਨ ਵਾਸਤੇ, ਬਰਾਮਦਗੀ ਕਰਾਉਣ ਤੋਂ ਬਾਅਦ ਉਹਨੂੰ ਉਹਦੇ ਰਿਵਾਲਵਰ ਖੋਹਣ ਵਾਸਤੇ ਉਹਨਾਂ ਸਕਫਲਿੰਗ ਕੀਤੀ, ਪਲੱਸ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਦੌਰਾਨ ਹੀ ਜਿਹੜੀ ਹੈ ਗੋਲੀ ਉਹਦੇ ਪੈਰ ਤੇ ਲੱਗੀ ਹੈ, ਜਿਹਦੇ ਕਰਕੇ ਬਾਕੀ ਕਿਉਂਕਿ ਪੁਲਿਸ ਪਾਰਟੀ ਕਾਫੀ ਸੀ ਮੌਕੇ ਤੇ, ਹੋਰ ਵੀ ਇਮੀਡੀਏਟ ਕੰਟਰੋਲ ਰੂਮ ਦੇ ਜ਼ਰੀਏ ਇਤਲਾਹ ਮਿਲਣ ਤੇ ਸਾਰੇ ਜਿਹੜੇ ਸੀਨੀਅਰ ਅਫਸਰ ਹੈ, ਜਦੋਂ ਉਹਨਾਂ ਨੂੰ ਰਾਤ ਅਰੈਸਟ ਕੀਤਾ ਸੀ, ਉਹਦੇ ਦੌਰਾਨ ਹੀ ਸਾਡੇ ਹੋਰ ਵੀ ਜੀਓ ਸਾਹਿਬਾਨ, ਡੀਐਸਪੀ ਸਾਹਿਬਾਨ ਸਾਰੇ ਇਹਦੇ ਦੌਰਾਨ ਇੱਥੇ ਤਫਤੀਸ਼ ਦੇ ਵਿੱਚ ਮਸਰੂਫ ਹੀ ਸੀਗੇ ਤੇ ਜਿਹਦੇ ਕਰਕੇ ਅਗਰ ਉਹ ਚਕਮਾ ਦੇਣ ਦੀ ਉਹਦੀ ਕੋਸ਼ਿਸ਼ ਸੀਗੀ ਤੇ ਉਹ ਕਾਮਯਾਬ ਨਹੀਂ ਹੋ ਸਕਿਆ ਉਸ ਦੇ ਵਿੱਚ। ਤੇ ਇਹ ਪੁਲਿਸ ਲਈ ਬੜੀ ਵੱਡੀ ਇੱਕ ਕਾਮਯਾਬੀ ਹੈ। ਇਹਦੇ ਵਿੱਚ ਜਿਹੜੀ ਟੀਮ ਮਾਨਯੋਗ ਐਸਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਕੰਮ ਕਰ ਰਹੀ ਸੀ, ਉਹਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ। ਤੇ ਇਹ ਦੇ ਬਾਰੇ ਤੁਹਾਨੂੰ ਇਹ ਬਰੀਫ ਵੀ ਇਸੇ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਅਰਲੀ ਇਨ ਦਾ ਮਾਰਨਿੰਗ ਦਾ ਟਾਈਮ ਹੈ, ਲੇਕਿਨ ਸਾਨੂੰ ਸੀ ਕਿਉਂਕਿ ਇਹ ਸਾਰਾ ਜੋ ਲਾਈਵ ਹੈ, ਪ੍ਰੈਕਟੀਕਲੀ ਜੋ ਕੁਝ ਹੋਇਆ ਹੈਗਾ, ਤੇ ਨਾਲ ਦੀ ਨਾਲ ਤੁਹਾਨੂੰ ਬਰੀਫ ਵੀ ਕਰ ਦਿੱਤਾ ਜਾਵੇ।
ਸਰ, ਕੀ ਨਾਮ ਹੈ, ਕਿੱਥੇ ਦੇ ਰਹਿਣ ਵਾਲੇ?
ਇਹਦਾ ਨਾਮ ਮੈਂ ਤੁਹਾਨੂੰ ਦੱਸਦਾ ਜੀ, ਇਹ ਦੋ ਬੰਦੇ ਨੇ, ਇੱਕ ਦਾ ਨਾਮ ਸਤਨਾਮ ਸਿੰਘ ਹੈ ਤੇ ਇੱਕ ਦਾ ਨਾਮ ਗੁਰਕਰਨਵੀਰ ਸਿੰਘ ਹੈ। ਇਹ ਜਿਹੜਾ ਇਹਨਾਂ ਦਾ ਐਟ ਪ੍ਰੈਜ਼ੈਂਟ ਹੈ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ। ਇਹ ਜਿਹੜਾ ਸਾਡਾ ਸੁਹਾਣਾ ਹੈ, ਉੱਥੇ ਇੱਕ ਪੀਜੀ ਹੈ, ਛੱਪੜੀ ਆ ਉੱਥੇ ਪੈਂਦੀ, ਇਹ ਉੱਥੇ ਰਹਿ ਰਹੇ ਸੀ। ਇਹ ਬੇਸਿਕਲੀ ਇਹ ਨਵੇਂ ਨਿਹੰਗ ਬਾਣੇ ਦੇ ਵਿੱਚ ਨੇ, ਨਿਹੰਗ ਟਾਈਪ ਮਤਲਬ ਇਹਨਾਂ ਦੀ ਸੋਚ ਹੈਗੀ। ਤੇ ਉਹ ਉਸ ਦਿਨ ਵੀ ਅਜੇ ਪੁੱਛਗਿੱਛ ਦੇ ਦੌਰਾਨ ਸਾਰੀ ਗੱਲ ਕਲੀਅਰ ਹੋਈ ਕਿ ਉਸ ਦਿਨ ਵੀ ਇਹਨਾਂ ਦਾ ਸੁੱਖਾ ਪੀਤਾ ਹੋਇਆ ਸੀ, ਨਸ਼ਾ ਕੀਤਾ ਹੋਇਆ ਸੀ, ਜਿਸ ਦਿਨ ਇਹਨਾਂ ਨੇ ਇਹ ਗੋਲੀਆਂ ਮਾਰ ਕੇ, ਉਹਦੇ ਗੋਲੀਆਂ ਮਾਰ ਕੇ ਮੋਬਾਈਲ ਖੋਹਿਆ ਆਪਣਾ, ਉਹਦਾ ਪਲੱਸ ਉਹਦਾ ਮੋਟਰਸਾਈਕਲ ਖੋਹਿਆ ਹੈਗਾ। ਤੇ ਇਹ ਜਿਹੜਾ ਸਤਨਾਮ ਸਿੰਘ ਹੈ, ਇਹ ਬੇਸਿਕਲੀ ਪਿੱਛੇ ਮਾਝੇ ਏਰੀਆ ਦਾ ਰਹਿਣ ਵਾਲਾ ਹੈ, ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਇਹਦਾ ਪਿੰਡ ਹੈਗਾ। ਤੇ ਅਜੇ ਇਹ ਯੰਗ ਬੱਚੇ ਨੇ, ਅਜੇ ਉਮਰ ਵੀ ਇਹਨਾਂ ਦੀ 19-20 ਸਾਲ ਦੇ ਕਰੀਬ ਹੈ ਦੋਨਾਂ ਦੀ, ਤੇ ਜਿਹੜੇ ਕਿ ਇਹ ਕ੍ਰਾਈਮ ਦੇ ਵਿੱਚ ਇਨਵੋਲਵ ਹੋਏ ਹੋਏ ਨੇ। ਅੱਗੇ ਮਜ਼ੀਦ ਪੜਤਾਲ ਹੋ ਰਹੀ ਹੈ, ਇਹਨਾਂ ਦੀ ਬੈਕਗ੍ਰਾਉਂਡ ਬਾਰੇ ਅਸੀਂ ਹੋਰ ਪਤਾ ਕਰ ਰਹੇ ਹਾਂ।
ਇੰਜਰਡ ਕਿਹੜਾ ਹੋਇਆ ਜੀ?
ਇੰਜਰਡ ਤਾਂ ਜੀ ਜਿਹੜਾ ਰਿਕਵਰੀ ਕਰਵਾਉਣ ਆਇਆ ਸੀ, ਉਹੀ ਬੰਦਾ ਜਿਹੜਾ ਖੁਦ ਹੀ ਰਿਕਵਰੀ ਕਰਾਉਣ ਵਾਸਤੇ ਆਇਆ, ਸਤਨਾਮ ਸਿੰਘ, ਉਹੀ ਇੰਜਰਡ ਹੈ। ਹਾਂਜੀ।
ਸਰ, ਰਿਵਾਲਵਰ ਕਿਹੜੇ ਨੇ ਜੀ ਜਿਹੜੇ ਬਰਾਮਦ ਹੋਏ ਨੇ, ਕਿ ਦੇਸੀ ਕੱਟਾ?
ਉਹ 315 ਬੋਰ ਦਾ ਹੈ ਜੀ, 315 ਬੋਰ ਦਾ ਹੈ।
ਪਹਿਲਾਂ ਵੀ ਇਹਨਾਂ ਨੇ ਕੋਈ ਵਾਰਦਾਤ ਕੀਤੀ, ਕੁਛ ਪਤਾ ਲੱਗਿਆ?
ਉਹ ਸਾਰੀ ਚੱਲ ਰਹੀ ਹੈ ਪੜਤਾਲ। ਆ ਤੁਹਾਨੂੰ ਦੱਸਿਆ ਜਿਹੜੀ 5 ਦਿਨ ਪਹਿਲੇ ਕੀਤੀ ਹੈ, ਅਸੀਂ ਉਹਦੀ 'ਚ ਹੀ ਇਹਨੂੰ ਅਰੈਸਟ ਪਾਇਆ ਹੈ।
ਸਰ ਜੇ
ਬਾਕੀ ਇਹਦੇ ਜਿਹੜੇ ਪੁਰਾਣੇ ਇਹਨਾਂ ਤੇ ਕੀ ਕੀ ਚੀਜ਼ ਹੈ, ਕੀ ਇਹਨਾਂ ਦਾ ਇਨਵੋਲਵਮੈਂਟ ਰਹੀ ਹੈ, ਉਹ ਤਾਂ ਹੁਣ ਦੇਖੀ ਜਾਏਗੀ, ਕਿਉਂਕਿ ਰਾਤ ਹੀ ਅਰੈਸਟ ਕੀਤੀ ਹੈ। ਰਾਤ ਦੀ ਰਿਕਵਰੀ ਕਰਵਾਉਣ ਲੱਗੀ ਹੋਈ ਸੀ ਪੁਲਿਸ ਪਾਰਟੀ ਤੇ ਰਾਤ ਹੀ ਇੱਕ ਆਹ ਨਵਾਂ ਇਹਨਾਂ ਨੇ ਇੰਸੀਡੈਂਟ ਕਰ ਦਿੱਤਾ।
ਸਰ, ਇਹ ਵੀ ਪਤਾ ਲੱਗਿਆ ਕਿ ਜਿਵੇਂ ਦੋਸ਼ੀ ਇੱਕ ਸੋਹਾਣੇ ਤੋਂ ਇੱਕ ਅੰਮ੍ਰਿਤਸਰ ਰਹਿਣ ਵਾਲਾ, ਇਹ ਸਮਰਾਲਾ ਇਲਾਕੇ ਵਿੱਚ ਸੀ ਕਿ ਪਹਿਲਾਂ ਵੀ ਜਾਂ ਕੋਈ ਹੋਰ ਵੀ ਵਾਰਦਾਤ ਕਰਨ ਦੇ ਵਿੱਚ ਮਤਲਬ ਪਿੱਛੇ ਵੀ ਸੋਚ ਰਿਹਾ ਸੀ, ਕੋਈ ਯੋਜਨਾ ਸੀ ਇਹਨਾਂ ਦੀ?
ਮੈਂ ਭਾਈ ਸਾਹਿਬ ਜੀ ਤੁਹਾਨੂੰ ਦੱਸ ਰਿਹਾ ਕਿ ਅਸੀਂ ਅਰੈਸਟ ਕਰਨ ਤੋਂ ਬਾਅਦ ਫਿਲਹਾਲ ਸਾਡਾ ਮੇਨ ਮਕਸਦ ਸੀ ਕਿ ਅਸੀਂ ਹਥਿਆਰ ਬਰਾਮਦ ਕਰਵਾ ਲਈਏ, ਜਿਹਦੇ ਨਾਲ ਇਹਨਾਂ ਨੇ ਉਹ ਪ੍ਰਵਾਸੀ ਵਿਚਾਰਾ ਮਾਰਨ ਦੇ ਕਿਨਾਰੇ ਕਰਤਾ। ਉਹ ਤਾਂ ਕੁਦਰਤੀ ਬਚ ਗਿਆ, ਉਹਦੇ ਦੋ ਗੋਲੀਆਂ ਵੱਜੀਆਂ ਪੇਟ ਦੇ ਵਿੱਚ ਤੇ ਅਸੀਂ ਮੋਟਰਸਾਈਕਲ ਦੀ ਬਰਾਮਦਗੀ ਕਰ ਚੁੱਕੇ ਸੀ ਬੰਦਿਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ, ਲੇਕਿਨ ਹਥਿਆਰ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ ਜਦੋਂ ਇਹਦੀ ਬਾਰ-ਬਾਰ ਆਪਣੇ ਬਿਆਨ ਬਦਲ ਰਿਹਾ ਸੀ ਔਰ ਜਦੋਂ ਇਹਦਾ ਪ੍ਰੋਪਰ ਇਹਨੇ ਆਪਣੇ ਬਕਾਇਦਾ ਫਰਦ ਇਨਸਾਫ ਕੀਤਾ ਹੈ ਕਿ ਮੇਰਾ ਹਥਿਆਰ ਆ ਜਿਹੜਾ ਪੁਲ ਬਹਿਲੋਲਪੁਰ ਦਾ ਵੱਜਦਾ ਹਥਿਆਰ, ਤੁਸੀਂ ਦੇਖਿਆ ਬੜਾ ਸੁੰਨਸਾਨ ਏਰੀਆ, ਉੱਥੇ ਤੁਹਾਨੂੰ ਉਹ ਜਗ੍ਹਾ ਵੀ ਦਿਖਾ ਦਿੰਦੇ ਆ ਜਿੱਥੇ ਇਹਨੇ ਛੁਪਾ ਕੇ ਰੱਖਿਆ ਹੋਇਆ ਸੀ। ਉਹ ਬਰਾਮਦ ਕਰਾਉਣ ਤੋਂ ਬਾਅਦ ਇਹਨੇ ਦੇਖਿਆ ਕਿ ਉਵੇਂ ਹੈ, ਉਹ ਇਮੀਡੀਏਟ ਪੁਲਿਸ SHO ਦੇ ਨਾਲ ਹੀ ਸਕਫਲ ਕੀਤਾ ਇਹਨੇ, ਉਹਦਾ ਰਿਵਾਲਵਰ ਖੋਹਣ ਦੀ ਕੋਸ਼ਿਸ਼, ਉਸ ਦੇ ਦੌਰਾਨ ਹੀ ਫਿਰ ਇਹਨੂੰ ਫੜ ਲਿਆ ਸੀ। ਇਹਨੂੰ ਮਤਲਬ ਕਾਮਯਾਬ ਨਹੀਂ ਹੋਣ ਦਿੱਤਾ ਵੀ ਇਹ ਭੱਜਣ ਦੇ ਵਿੱਚ।
ਪੁਲਿਸ ਆਫੀਸਰ ਵੀ ਕੋਈ ਇੰਜਰਡ ਹੋਇਆ ਜੀ?
ਪੁਲਿਸ ਉਹਦੇ ਕੁਝ ਮਾਮੂਲੀ ਸੱਟਾਂ ਤਾਂ ਲੱਗੀਆਂ ਹੋਣਗੀਆਂ, ਪਰ ਗੋਲੀ ਦਾ ਕੋਈ ਉਹ ਨਹੀਂ, ਬਚਾਅ ਹੋ ਗਿਆ।